ਬਾਪੂ ਗੰਗਾ ਦਾਸ ਟੀਵੀਐਸ ਸ਼ੋਰੂਮ ਰੇਲਵੇ ਰੋਡ ਦੇ ਮਾਲਿਕ ਕਰਨ ਮੇਹਨ ਨੂੰ ਇਲਾਕੇ ਦੇ ਲੋਕਾਂ ਵੱਲੋਂ ਸਨਮਾਨਿਤ ਕੀਤਾ ਗਿਆ। ਸਨਮਾਨਿਤ ਕਰਨ ਪਹੁੰਚੇ ਲੋਕਾਂ ਦੀ ਮੰਨੀਏ ਤਾਂ ਉਨ੍ਹਾਂ ਦਾ ਕਹਿਣਾ ਹੈ ਕਿ ਉਹ ਟੀਵੀਐਸ ਦੁਪਹੀਆ ਵਾਹਨ ਦੇ ਓਨਰ ਨੇ ਤੇ ਉਨ੍ਹਾਂ ਨੇ ਬਾਪੂ ਗੰਗਾ ਟੀਵੀਐਸ ਸ਼ੋਰੂਮ ਤੋਂ ਜਦੋਂ ਦੀ ਗੱਡੀ ਲਈ ਹੈ ਉਹ ਬਹੁਤ ਖੁਸ਼ ਨੇ। ਕਿਉਂਕਿ ਇੱਥੇ ਉਨ੍ਹਾਂ ਨੂੰ ਪਰਿਵਾਰ ਵਰਗਾ ਮਾਹੌਲ ਮਿਲਦਾ ਹੈ ਤੇ ਜੋ ਜੋ ਵਾਅਦੇ ਇਨ੍ਹਾਂ ਵੱਲੋਂ ਗੱਡੀ ਸੇਲ ਕਰਨ ਵੇਲੇ ਕੀਤੇ ਗਏ ਸਨ ਉਹ ਜਿਉਂ ਦੇ ਤਿਉਂ ਪੂਰੇ ਕੀਤੇ ਜਾ ਰਹੇ ਨੇ। ਆਫਟਰ ਸੇਲ ਸਰਵਿਸ ਦੀ ਗੱਲ ਕਰੀਏ ਤਾਂ ਇਨ੍ਹਾਂ ਵੱਲੋਂ ਵਧੀਆ ਸਰਵਿਸ ਦਿੱਤੀ ਜਾ ਰਹੀ ਹੈ। ਜਿਸ ਦੇ ਚਲਦਿਆਂ ਉਨ੍ਹਾਂ ਨੂੰ ਕੋਈ ਪਰੇਸ਼ਾਨੀ ਜਾਂ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਜਿਸ ਤੇ ਚਲਦਿਆਂ ਉਨ੍ਹਾਂ ਵੱਲੋਂ ਕਰਨ ਮੇਹਨ ਨੂੰ ਸਨਮਾਨਿਤ ਕੀਤਾ ਗਿਆ ਹੈ। ਤਾਂ ਕਿ ਉਹ ਅੱਗੇ ਤੋਂ ਵੀ ਗ੍ਰਾਹਕਾਂ ਨੂੰ ਆਪਣੇ ਪਰਿਵਾਰ ਵਾਂਗੂੰ ਸਮਝ ਕੇ ਉਨ੍ਹਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦੇ ਰਹਿਣ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਪਹਿਲੀ ਤਾਂ ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਬਿਹੇਵੀਅਰ ਜਿਹੜਾ ਜੀ ਬਹੁਤ ਅੱਛਾ ਲੱਗਿਆ ਮੈਨੂੰ, ਕਿ ਜਦੋਂ ਮੈਂ ਗੱਡੀ ਲੈਣ ਆਇਆ ਸੀ, ਇਹਨਾਂ ਨੇ ਮੈਨੂੰ ਡੀਲ ਵਧੀਆ ਤਰੀਕੇ ਨਾਲ ਕੀਤਾ ਕਿ ਤਾਂ ਫਿਰ ਮੈਨੂੰ ਅੱਜ ਵੈਸੇ ਗੱਡੀ ਪਸੰਦ ਹੈ ਟੀਵੀਐਸ ਦੀ, ਕਿ ਐਵਰੇਜ ਦੇ ਮਾਮਲੇ 'ਚ ਅਤੇ ਬਹੁਤ ਵਧੀਆ ਹੈ। ਇਹਨਾਂ ਦੀ ਡੀਲਿੰਗ ਬਹੁਤ ਅੱਛੀ ਹੈ ਜੀ, ਅਤੇ ਇਹਨਾਂ ਨੇ ਮੈਨੂੰ ਬਹੁਤ ਵੈਸੇ ਮਾਨ ਸਨਮਾਨ ਨਾਲ ਗੱਡੀ ਦਿੱਤੀ ਹੈ ਜੀ, ਅਤੇ ਚਲਾਉਣ 'ਚ ਬਹੁਤ ਮੈਨੂੰ ਅੱਛਾ ਲੱਗਿਆ ਜੀ। ਜੋ ਇਹਨਾਂ ਨੇ ਪਹਿਲਾਂ ਕਿਹਾ ਸੀ ਉਹੀ ਪ੍ਰੋਮਿਸ ਹੁਣ ਵੀ ਜਾਰੀ ਹੈ ਜੀ ਅਤੇ ਕਰਦੇ ਆ ਜੀ, ਅਤੇ ਮੇਰੀ ਸਰਵਿਸ ਵੀ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਰਦੇ ਪਏ ਜੀ। ਉਹ ਪਹਿਲਾਂ ਕੁਛ ਹੋਰ ਕਹਿੰਦੇ ਜੀ, ਬਾਅਦ 'ਚ ਕੁਛ ਹੋਰ ਹੈ, ਬਾਅਦ 'ਚ ਉਹਨਾਂ ਦਾ ਰਵੱਈਆ ਬਦਲ ਜਾਂਦਾ ਜੀ।
ਇਹਨਾਂ ਦਾ?
ਇਹ ਬਹੁਤ ਵਧੀਆ ਜੀ, ਇਹਨਾਂ ਦੀ ਡੀਲਿੰਗ ਬਹੁਤ ਅੱਛੀ ਜੀ। ਹੁਣ ਵੀ ਪਹਿਲਾਂ ਜਿੱਦਾਂ ਇਹਨਾਂ ਨੇ ਕਿਹਾ ਹੈ, ਉੱਦਾਂ ਹੀ ਵਧੀਆ ਜੀ।
ਮੈਂ 2023 'ਚ ਇਹਨਾਂ ਦੇ ਜੁਪੀਟਰ ਲਈ ਹੈ ਅਤੇ ਹੁਣ ਤੱਕ ਬਹੁਤ ਵਧੀਆ ਚੱਲ ਰਹੀ ਹੈ ਜਿੱਦਾਂ ਭਾਈ, ਪਰ ਜੋ ਇਹਨੇ ਦੱਸਿਆ ਤੁਹਾਨੂੰ ਵੀ ਸਕੂਟਰੀ ਬਾਰੇ ਸਾਨੂੰ ਵੀ ਇੱਦਾਂ ਇਹਦੀ ਐਵਰੇਜ ਹੈ ਵੀ ਬਿਲਕੁਲ ਹੀ ਵਧੀਆ। ਬਾਕੀ ਦਾ ਸਿੱਧੇ ਮੂੰਹ ਨਾਲ ਕੋਈ ਗੱਲ ਵੀ ਨਾ ਕਰਦੇ ਮਾਲਕ, ਇਹ ਖੁਦ ਹੈਂਡਲ ਕਰਦੇ ਆ ਕਸਟਮਰ ਨੂੰ, ਇਹ ਸਭ ਤੋਂ ਵਧੀਆ ਗੱਲ ਹੈ ਇਹਨਾਂ ਦੀ। ਅਤੇ ਬਾਕੀ ਬਿਲਕੁਲ ਨੇਕ ਨੀਅਤ ਦੇ ਸਾਫ਼ ਸੁਥਰੇ ਬੰਦੇ ਆ, ਕੋਈ ਇਹਨਾਂ ਦੇ ਇਹ ਨਹੀਂ ਵੀ ਦੱਸਣਾ ਕੁਛ ਨਿਕਲਣਾ ਕੁਛ, ਜੋ ਦੱਸਦੇ ਉਹੀ ਨਿਕਲਿਆ। ਸਾਡੇ ਜੁਪੀਟਰ ਬਿਲਕੁਲ ਵਧੀਆ ਚੱਲ ਰਹੀ ਕੰਪਨੀ।
ਇਹਨਾਂ ਨੇ
ਟੀਵੀਐਸ ਹੈ, ਇਹਨਾਂ ਦੇ ਥਰੂ ਬਾਕੀ ਕਈਆਂ ਨੂੰ ਦਵਾਈ ਆ ਔਰ ਬਾਕੀ ਬੰਦੇ ਵੀ ਜਿਨ੍ਹਾਂ ਨੂੰ ਅਸੀਂ ਦਵਾਈ ਬਹੁਤ ਖੁਸ਼ ਹੈ ਇਹਨਾਂ ਦੇ, ਕਹਿੰਦੇ ਵੀ ਬਾਕੀ ਏਜੰਸੀਆਂ ਨਾਲੋਂ ਨੰਬਰ 1 ਏਜੰਸੀ ਹੈ ਟੀਵੀਐਸ ਦੀ ਔਰ ਕਰਨ ਜੀ ਵੀ।
ਬਿਲਕੁਲ, ਅੱਜ ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿ ਜਿਹੜਾ ਮੈਨੂੰ ਮੇਰੇ ਸ਼ਹਿਰ ਵਾਸੀਆਂ ਨੇ, ਡਿਸਟ੍ਰਿਕਟ ਰੋਪੜ ਨੰਗਲ ਵਾਸੀਆਂ ਨੇ ਮੈਨੂੰ ਬਹੁਤ ਹੀ ਪਿਆਰ ਮਾਣ ਸਨਮਾਨ ਦਿੱਤਾ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਜਿਸ ਤਰ੍ਹਾਂ ਸੁਵਿਧਾਵਾਂ ਜਿਹੜੀਆਂ ਸਾਡੀ ਟੀਵੀਐਸ ਵੱਲੋਂ ਆਈਆਂ ਹੈ ਔਰ ਮੇਰੇ ਵੱਲੋਂ ਦੇ ਹੋ ਰਹੀਆਂ ਹੈ, ਜਿੱਦਾਂ ਹੁਣ ਦੇ ਹੋ ਰਹੀਆਂ, ਇਹ ਅੱਗੇ ਵੀ ਜਦ ਤੱਕ ਮੈਂ ਹੈ ਤਦ ਤੱਕ ਇਹ ਦਿੱਤੀਆਂ ਜਾਊਗੀਆਂ। ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ।
ਇਹਨਾਂ ਦਾ ਕਿਆ ਸੱਚ ਹੈ ਜੀ?
ਸਰ, ਮੇਰਾ ਮੰਨਣਾ ਇਹ ਹੈ ਕਿ ਮੈਂ ਇਹਨਾਂ ਨੂੰ ਇੱਕ ਪ੍ਰੋਡਕਟ ਦੇ ਨਾਲ ਨਹੀਂ ਜੋੜ ਰਿਹਾ, ਮੈਂ ਇਹਨਾਂ ਨੂੰ ਇੱਕ ਆਪਣੇ ਨਾਲ ਵੀ ਜੋੜ ਰਿਹਾ ਹੈ, ਪ੍ਰੋਡਕਟ ਦੇ ਨਾਲ ਜੋੜ ਰਿਹਾ, ਆਪਣੇ ਨਾਲ ਵੀ ਜੋੜ ਰਿਹਾ, ਤਾਂ ਕਿ ਮੈਨੂੰ ਇੱਕ ਸੀਖ ਮਿਲੇ ਕਿ ਜਿਹੜਾ ਸਦਾ ਸਾਨੂੰ ਜਿਹੜੇ ਆਪਣੇ ਦੇਸ਼ ਵਾਸੀ ਹੈ ਇੱਕ ਹੋ ਕੇ ਚੱਲਣਾ ਚਾਹੀਦਾ ਹੈ।